ਇਧਰ ਪਹੁੰਚ ਗਈ ਹੈ, ਮਾਇਆ ਆ ਗਈ। ਸੱਤੇ ਬਾਈ, ਤੁਸੀਂ ਗਰਾਊਂਡ 'ਚ ਹੋਵੋਗੇ, ਤੁਸੀਂ ਫੜਾ ਦਿਓ ਪਹਿਲੇ ਜੱਫੇ ਦਾ।
11 ਪਹਿਲਾ ਜੱਫਾ ਗੁਰਪ੍ਰੀਤ ਟਿਵਾਣੇ ਵੱਲੋਂ 1100 ਰੁਪਏ ਦਾ।
ਪਹਿਲਾ ਜੱਫਾ ਕਿੱਧਰ ਲੱਗ ਗਿਆ?
ਰਮੀ ਬਾਈ, ਆ ਜਿੰਨੇ ਵੀ ਆਪਣੇ ਵਾਧੂ ਵੀ ਆਪਣੇ ਗਰਾਊਂਡ ਦੇ ਵਿੱਚ ਪਲੇਅਰ ਖੜੇ ਨੇ ਯਾਰ, ਬਾਹਰ ਕੱਢ ਦੋ ਯਾਰ, ਫਾਈਨਲ ਮੈਚ। ਜਿੰਨੇ ਵੀ ਵਾਧੂ ਬੰਦੇ ਨੇ ਗਰਾਊਂਡ ਤੋਂ ਬਾਹਰ ਆਉਣ, ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ।
ਹਾਂ ਬਾਈ, ਬਾਈ ਬਣ ਕੇ ਆਪੇ ਬਾਹਰ ਆ ਜਾਓ, ਆਪਾਂ ਕੱਢਣਾ ਨਹੀਂ ਕਿਸੇ ਨੂੰ, ਆਪੇ ਬਾਹਰ ਆ ਜਾਓ ਤੁਸੀਂ। ਵੀਰ ਬਣ ਕੇ ਬੇਨਤੀ ਹੈ, ਫਾਈਨਲ ਮੈਚ ਹੈ, ਲੋਕਾਂ ਨੂੰ ਨਜ਼ਾਰਾ ਲੈ ਲੈਣ ਦਿਓ।
ਸਾਡੇ ਵੀਰ ਗੁਰਪ੍ਰੀਤ ਟਿਵਾਣੇ ਵੱਲੋਂ 1100 ਪਹਿਲੇ ਜੱਫੇ ਤੇ, ਜਗਦੀਪ ਦੀਪੂ ਆਸਟ੍ਰੇਲੀਆ ਵੱਲੋਂ ਪਹਿਲੇ ਜੱਫੇ ਤੇ 500। ਇਹ ਵੀ ਅਮਰੀਕ ਤੇਰੇ ਕੋਲ ਵੀ 500 ਆਇਆ।
ਹਰਪ੍ਰੀਤ ਸਿੰਘ ਜੇਤੂ ਜੱਟਾਂ ਵੱਲੋਂ 500। ਇਹ ਕੋਈ ਪਿੱਟੂ ਸੱਤੇ ਵਾਂਗੂ ਪਾ ਲਿਓ ਕਬੱਡੀਆਂ, ਆਪਾਂ ਛਿੱਕਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਓਏ ਚਨਾਰਥਲ ਦਾ ਕੱਪ ਕਿਹਨੇ ਜਿੱਤਣਾ, ਲਾ ਕੇ ਡੌਲਿਆਂ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਇਹ ਜ਼ੋਰਾਂ ਦੀ ਖੇਡ ਹੈ। ਭੁੱਲਣ ਦਾ ਰੱਜੀ ਤਿਆਰ, ਗੱਲ ਕਹਿੰਦੇ ਜੱਸੇ ਦੀ ਹੁੰਦੀ ਹੈ, ਜੱਸਾ ਦੀ ਕਈ ਕੱਪਾਂ ਦਾ ਬੈਠਾ ਨਾਲ ਕਹਿੰਦੇ ਆਹ ਮੁੰਡਾ ਕਹਿੰਦੇ ਧਿਆਨਾ ਮੇਰੇ ਮਿੱਤਰੋ, ਪਰ ਸੱਤੀ ਸੱਤੀ ਥੋੜੀ ਸੱਟ ਖੇਡ ਕਰਕੇ ਚਲੇ ਤਿਆਰ। ਮੈਂ ਵੀ ਬਿੱਲਿਆ, ਜਿਹੜੇ ਬੈਸਟ ਹੋਣਗੇ ਅੱਜ 11-11,000 ਦਿੱਤਾ ਜਾਵੇਗਾ।
11-11,000 ਦਿੱਤਾ ਜਾਊਗਾ। ਅਮਨ ਗੁਰਮਾਜਰੇ ਵੱਲੋਂ ਮਣੀ ਦਾ ਜੱਫਾ 500 ਰੁਪਏ ਦਾ ਹੋਊਗਾ। ਆਹ ਰੇਡ ਕਹਿੰਦੇ ਇਸ ਵੇਲੇ ਸੈਂਟਰੀ ਸਾਹਿਬ ਦਾ ਅਮਨਾ ਪਾਉਣ ਦੇ ਲਈ ਗਰਾਊਂਡ ਦੇ ਵਿੱਚ ਵਾਧਾ ਹੋਇਆ ਹੈ। ਗੁਰਦੀਪ ਸਿੰਘ ਜੀ ਸਰਪੰਚ ਜਖਵਾਲੀ, ਸੁੱਖੀ ਸਰਪੰਚ ਬਾਗੜੀਆਂ, ਹਰਿੰਦਰ ਸਰਪੰਚ ਨਰਾਇਣਗੜ੍ਹ ਛੰਨਾ, ਸੂਬੇਦਾਰ ਕਰਮਜੀਤ ਸਿੰਘ ਜਖਵਾਲੀ ਤੇ ਗੁਰਫਤਿਹ ਜਖਵਾਲੀ ਨੇ ਐਲਾਨ ਕਰ ਦਿੱਤਾ ਹੈ। ਜਿਹੜਾ ਵੀ ਰੇਡਰ ਆਹ ਰੇਡ ਤੇ ਕਹਿੰਦੇ ਮੇਰੇ ਮਿੱਤਰੋ ਰੌਂਦਿਆਂ ਵਾਲਿਆ ਗੋਸ਼ੇ ਨੂੰ ਜੱਫਾ ਲਾਊਗਾ, ਉਹਨੂੰ 500 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਇਹ ਗੋਸ਼ਾ ਹੈ, ਇਹ ਗੁਰਬਖਸ਼ ਸਿੰਘ ਹੈ, ਇਹ ਸਰਦਾਰਾ ਸਿੰਘ ਦਾ ਪੁੱਤਰ ਹੈ, ਇਹ ਗੁਰਪ੍ਰੀਤ ਸਿੰਘ ਦਾ ਪੁੱਤਰ ਹੈ, ਮਾਤਾ ਵੀਰਪਾਲ ਕੌਰ ਦਾ ਪੁੱਤਰ ਰੌਂਦਿਆਂ ਵਾਲਾ ਗੋਸ਼ਾ ਇਸ ਵੇਲੇ ਨੰਬਰ ਦਾ ਵਾਧਾ ਕਰਦਾ ਹੋਇਆ ਹੈ।
ਲਓ ਤੇਜ਼ੀ ਚੱਲਿਆ ਕਬੱਡੀ ਪਾਉਣ ਨੂੰ ਸਰਪੰਚ ਰਾਜਦੀਪ ਰਾਜੂ, ਪ੍ਰਧਾਨ ਅੰਮ੍ਰਿਤਪਾਲ ਟਵਾਣਾ ਤੇ ਪ੍ਰਧਾਨ ਸਰਬਜੀਤ ਸਿੰਘ ਜੀ, ਚੇਅਰਮੈਨ ਸਾਹਿਬ ਭੁਪਿੰਦਰ ਭਿੰਦਾ ਜੀ, ਧੰਨਵਾਦ ਹੈ। ਰਾਤ ਤੇਜ਼ੀ ਦੀ ਕਦੇ ਕਬੱਡੀ ਪਈ ਹੋਈ ਹੈ। ਚਾਰ ਜਾਫੀ ਦੇ ਲਈ ਵੀ ਦਿੜ੍ਹਬੇ ਵਾਲਾ ਲਾ ਜੱਫਾ ਦਿਲ ਲੱਗਦਾ ਮੇਰੇ ਮਿੱਤਰੋ, ਆਹ ਕੈਂਡ ਵਾਲਾ ਵੀ ਰੋਕਣ ਦੇ ਮੂਡ 'ਚ ਨਹੀਂ। ਰਾਜ ਕਕਰਾਲੇ ਦਾ ਫੈਸਲਾ ਵੀ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਕੁਲਵੀਰ ਪੰਚ ਉਹਨਾਂ ਦਾ, ਗੁਰਪ੍ਰੀਤ ਗੋਵੀਆਂ ਦਾ, ਨਾਲ ਸਰਬਜੀਤ।
ਲੈ ਵੀ ਅਮਰੀਕ, ਤੀਜੀ ਕਬੱਡੀ ਕਹਿੰਦੇ ਫਿਰ ਖੇਡ ਮੈਦਾਨ ਦੇ ਵਿੱਚ ਕਰਕੇ ਸੂਬੇਦਾਰ ਵੱਲੋਂ ਧੂੜ ਵਾਲੇ ਜੱਸੀ ਦੀ 1100 ਦੀ ਪੈ ਰਹੀ ਹੈ। ਤੀਜੀ ਕਬੱਡੀ ਦੇ ਸਫਲ ਪਾ ਗਿਆ ਤੇ ਜੱਸੀ ਧੂੜ ਨੂੰ 1100 ਦਿੱਤਾ ਜਾਊਗਾ। ਜੇ ਜੱਫਾ ਲੱਗ ਗਿਆ ਜਾਫੀ ਦਾ ਹੋਊਗਾ। ਇੱਕ ਪਾਸੇ ਸਤਨਾਮ ਸਿੰਘ, ਆਹ ਪਿੰਡਾ ਖੁੱਲਾ ਵੀ ਸ਼ੇਰ ਦੀ ਧਰਤੀ ਦਾ ਮੇਰੇ ਮਿੱਤਰੋ ਕਮਾਲ ਕਰ ਗਿਆ ਚਨਾਰਥਲ ਦੇ ਮੇਲੇ ਤੇ। ਉਧਰ ਸਾਡੇ ਮਾਸਟਰ ਮਨਵੀਰ ਜੀ ਕਹਿੰਦੇ 1100 ਦੇ ਵਿੱਚ 500 ਮੇਰੇ ਵੱਲੋਂ ਜੋੜ ਦਿਓ, ਇਹ 1600 ਦਾ ਜੱਫਾ ਹੈ। ਆ ਵੀ ਰਾਜੇ ਇਕੱਠਿਆ ਆ ਫੜ 1100 ਤੇ ਮਾਸਟਰ।
ਰਣਜੀਤ ਵੱਲੋਂ 500 ਹੋਊਗਾ। 1600 ਦਾ ਜੱਫਾ ਗਰਾਊਂਡ ਦੇ ਵਿੱਚ ਲੱਗਿਆ ਹੈ। ਅਮਨੇ ਦੀ ਕਬੱਡੀ।
1100 ਦੇ ਦਾਂਗੇ। ਹੁਣ ਜਿਹੜਾ ਜੱਸੀ ਨੂੰ ਜੱਫਾ ਲਾਵੇਗਾ ਤੇ ਨਹੀਂ ਫਿਰ ਜੱਸੀ ਨੂੰ ਦਿੱਤਾ ਜਾਵੇਗਾ। ਉਧਰ ਆਏ ਗੁਰਧਿਆਨ ਸਿੰਘ ਧਿਆਨਾ ਲਾ ਕੇ ਜੱਫਾ ਬੱਲੇ ਬੱਲੇ ਕਰਾਉਂਦਾ ਹੋਇਆ।
ਬਿੱਲੇ ਸਰਪੰਚ ਨੂੰ ਦੀਪੂ ਆਸਟ੍ਰੇਲੀਆ ਵੱਲੋਂ ਵੀ 500 ਦੇ ਮਾਨ ਸਤਿਕਾਰ ਪੁੱਜ ਗਏ ਹੈ। ਇਹ ਕਹਿੰਦੇ ਗੋਸ਼ਾ ਰੌਂਤਿਆਂ ਵਾਲਾ ਹੈ, ਮੋਗੇ ਵਾਲਾ ਗੋਸ਼ਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ। ਫੌਜੀ ਰੌਂਤਾ ਵੱਡਾ ਖਿਡਾਰੀ ਹੋਇਆ ਹੈ, ਹੰਤ ਮਟੋੜਾ ਪੁੱਜਿਆ ਹੋਇਆ ਹੈ, ਕਾਲਾ ਖੋਖ ਪੁੱਜਿਆ ਹੋਇਆ ਹੈ। 16 ਸਤੰਬਰ ਨੂੰ ਰਾਣੇ ਹੋਰੀ ਕਹਿੰਦੇ ਆ ਵੀ ਵੱਡੀ ਚੈਂਪੀਅਨਸ਼ਿਪ ਜਿਹੜੀ ਉਹ ਭੇਵੇ ਦੇ ਵਿੱਚ ਹੋਊਗੀ। ਇੱਕ ਪਾਸੇ ਮਨੀ ਚੱਠਾ ਹੈ।
ਸਾਊਂਡ ਵਾਲੇ ਵੀਰਾਂ ਨੂੰ ਬੇਨਤੀ ਹੈ, ਮਜੀਸ਼ੀਅਨ ਵੀਰਾਂ ਨੂੰ, ਬਾਈ ਜੀ ਬੰਦ ਕਰ ਲਿਓ, 5 ਮਿੰਟ ਦੇ ਦਿਓ ਸਾਨੂੰ। ਸਾਹਮਣੇ ਚਾਰ ਜਾਫੀ ਨੇ, ਚੱਲ ਵੇ ਚੱਲੇ ਤਿਆਰ ਮੇਰੇ ਮਿੱਤਰੋ, ਚੀਮਾ ਤਿਆਰ ਹੈ, ਧਿਆਨਾ ਤਿਆਰ ਹੈ, ਰਣਜੀਤ ਭੁੱਲਰ ਦਾ ਜੱਸੇ ਵਰਗੇ। ਪਰ ਕੀ ਇਸ਼ਾਰਾ ਰਾਜ ਕਕਰਾਲੇ ਵਾਲਾ ਕਹਿੰਦਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇਹਦਾ ਸਰਪੰਚ ਕਹਿੰਦੇ ਥੋੜੇ ਦਿਨ ਪਹਿਲਾਂ ਭੰਡੇੜੀ ਦੇ ਕੱਪ ਦਾ ਬੈਸਟ ਜਾਫੀ ਰਿਹਾ। ਇਹ ਹੈ ਬਿੱਲਾ ਖੋਡਿਆਂ ਵਾਲਾ, ਪਰ ਸਾਹਮਣੇ ਗੋਸ਼ਾ ਭੱਜ ਗਿਆ। ਅੰਕ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ।
ਯਾਦਵਿੰਦਰ ਆਸਟ੍ਰੇਲੀਆ ਵੱਲੋਂ ਕੈਂਡ ਵਾਲੇ ਤੇਜੀ ਦੀ ਕਬੱਡੀ 600 ਰੁਪਏ ਦੀ ਹੋਊਗੀ। ਸਾਡੇ ਵੀਰ ਯਾਦਵਿੰਦਰ ਹੋਣਾ ਨੇ 600 ਰੁਪਇਆ ਖੇਡ ਮੈਦਾਨ ਦੇ ਵਿੱਚ ਪੁੱਜਦਾ ਕਰ ਦਿੱਤਾ ਹੈ। ਕੈਂਡ ਵਾਲਾ ਤੇਜੀ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਫਾਈਨਲ ਚੱਲ ਰਿਹਾ ਹੈ ਚਨਾਰਥਲ ਕਲਾਂ ਦੇ ਕਬੱਡੀ ਕੱਪ ਦਾ, ਰਾਜਦੀਪ ਰਾਜੂ ਸਰਪੰਚ ਹੋਰਾਂ ਦੇ ਮਿੱਤਰੇ ਦਾ, ਅੰਮ੍ਰਿਤਪਾਲ ਕਹਿੰਦੇ ਮੇਰੇ ਮਿੱਤਰੋ ਟਵਾਣੇ ਹੋਰਾਂ ਦੇ ਮੇਲੇ ਦਾ ਇਹ ਫਾਈਨਲ ਚੱਲ ਰਿਹਾ ਵੱਡੀਆਂ ਟੀਮਾਂ ਦਾ। ਧੂੜ ਵਾਲਾ ਜੱਸੀ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੈ।
ਲਓ ਜੱਸੀ ਧੂੜ ਵਾਲਾ,
ਹੈਲੋ ਹਰਪਾਲ ਸਿੰਘ ਜੀ ਸਿੱਧਵਾਂ ਵੱਲੋਂ 500 ਰੁਪਿਆ, ਰੇਡਰ ਬੈਸਟ ਜਾਫੀ ਨੂੰ 500 ਰੁਪਿਆ।
ਲਓ ਜੱਸੀ ਧੂੜ ਵਾਲਾ ਕੇਐਸ ਬਾਡੀ ਬਿਲਡਰ ਸਰਹੰਦ ਵਾਲੇ ਕਹਿੰਦੇ ਵੀ ਜਿਹੜਾ ਜਾਫੀ ਨੂੰ ਜੱਫਾ ਲਾਓ 500 5 1100 1100 ਕੇਐਸ ਬਾਡੀ ਬਿਲਡਰ ਵਾਲੇ ਵੱਲੋਂ ਦਿੱਤਾ ਜਾਵੇਗਾ। ਤੇ ਜੱਸੀ
ਪੰਜ ਸਿੱਧਵਾਂ ਤੇ ਬੇਅੰਤ ਸਿੰਘ ਸਿੱਧਵਾਂ ਵੱਲੋਂ ਵੀ 5-500 ਰੁਪਿਆ ਦੇ ਦਿੱਤਾ।
ਲਓ ਸਾਹਮਣੇ ਉਧਰ ਕਹਿੰਦੇ ਚੀਮਾ ਦੇ ਵਾਲਾ ਲੱਤੀ ਲੱਗਦਾ ਮੇਰੇ ਮਿੱਤਰੋ। ਅੰਮ੍ਰਿਤਪਾਲ ਟਵਾਣਾ ਪ੍ਰਧਾਨ ਹੈ ਅੱਜ ਦੇ ਕੱਪ ਦਾ, ਸਰਪੰਚ ਰਾਜਦੀਪ ਰਾਜੂ ਉਹਨਾਂ ਦਾ, ਨਾਲ ਖਜ਼ਾਨਚੀ ਸਵਰਨਜੀਤ ਉਹਨਾਂ ਦਾ, ਚੇਅਰਮੈਨ ਭੁਪਿੰਦਰ ਉਹਨਾਂ ਦਾ, ਕੁਲਵੀਰ ਸਿੰਘ ਪੰਜ ਉਹਨਾਂ ਦਾ, ਗੁਰਪ੍ਰੀਤ ਗੋਬੀ ਉਹਨਾਂ ਦਾ ਤੇ ਨਾਲ ਸਰਬਜੀਤ ਸਿੰਘ ਕੁਲਵੰਤ ਉਹਨਾਂ ਦਾ, ਰਸ਼ਮੀਕ ਟਵਾਣਾ, ਪ੍ਰਭਜੋਤ ਦਵਿੰਦਰ ਜਿੱਤੂ ਉਹਨਾਂ ਦਾ ਧੰਨਵਾਦ। ਤੇ ਗੋਸ਼ਾ ਭੱਜ ਗਿਆ। ਫਿਰ ਉਹ ਮਾਇਆ ਏਦਾਂ ਲੱਗੀ ਹੈ ਵੀ ਜਿਹੜਾ ਜਾਫੀ ਜੱਸੀ ਨੂੰ ਜੱਫਾ ਲਾਵੇਗਾ ਫਿਰ ਜਾਫੀ ਨੂੰ 1100, ਜੇ ਨਾ ਲੱਗਿਆ ਫਿਰ ਜੱਸੀ ਨੂੰ ਦਿੱਤਾ ਜਾਵੇਗਾ। ਇਹ ਧਿਆਨ ਨਾਲ ਵੀਰ ਬਣ ਕੇ ਸੁਣ ਲਿਓ, ਪੂਰੇ ਮੈਚ ਤੱਕ ਪੈਸੇ ਆ। ਜੇ ਜੱਫਾ ਲੱਗ ਗਿਆ ਜਾਫੀ ਨੂੰ, ਜੇ ਨਾ ਲੱਗਿਆ ਫਿਰ ਜੱਸੀ ਧੂੜ ਨੂੰ ਦਿੱਤੇ ਜਾਣਗੇ। ਆਪਾਂ ਕਿਸੇ ਇੱਕ ਰੇਡ ਤੇ ਪੈਸੇ ਨਹੀਂ ਲਾਏ, ਇਹ ਵੀਰ ਬਣ ਕੇ ਧਿਆਨ ਨਾਲ ਸੁਣ ਲਈਏ। ਆਓ ਸਾਹਮਣੇ
ਤੇਜੀ ਕੈਂਡ ਵਾਲਾ ਤੇਜੀ ਇਸ ਵੇਲੇ ਲਾ ਲਾ ਕੇ ਸੁੱਟਦਾ ਹੋਇਆ ਹੈ। ਲੱਖਾਂ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ। ਕਦੇ ਕਦੇ ਤੇਰਾ ਕਮਲਾ ਰਣਵੀਰ ਮਨ ਭਰ ਲੈਂਦਾ ਏ, ਵਿੱਚ ਸਿੱਧਿਆਂ ਦੇ ਜਾ ਕੇ ਰੂਹ ਹੌਲੀ ਕਰ ਲੈਂਦਾ ਏ। ਇਹ ਦੌਲਤ ਕਿਸੇ ਦੀ ਕੰਮ ਦੀ ਨਾ, ਉਹਦਾ ਸਾਇਆ ਸੋਹਣਾ ਸੀ। ਜੇ ਮੇਰਾ ਬਾਪ ਜਿਉਂਦਾ ਹੁੰਦਾ ਤਾਂ ਕਿੰਨਾ ਕੁਛ ਹੋਣਾ ਸੀ। ਬਾਪੂ ਅਜੀਤ ਸਿੰਘ ਦੀ ਯਾਦ ਦੇ ਵਿੱਚ ਮਾਸਟਰ ਰਣਵੀਰ ਟਵਾਣੇ ਨੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਜਿਹੜੀ ਅੱਜ ਚਨਾਰਥਲ ਕਲਾਂ ਦੇ ਮੇਲੇ ਤੇ ਉਤਾਰੀ ਹੋਈ ਹੈ। ਟੀਮ ਫਾਈਨਲ ਖੇਡ ਰਹੀ ਹੈ। 1 ਲੱਖ ਤੇ 0.75 ਲੱਖ ਦੀ ਟੱਕਰ ਮੇਰੇ ਮਿੱਤਰੋ। ਉਹ ਹੈਪੀ ਧਨੌਰੀ ਤੇ ਰੌਂਕਿਆਂ ਵਾਲਾ ਗੋਸ਼ਾ ਕਮਾਲ।
ਏ ਸਵਾਦ ਕਬੱਡੀ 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 ਕਬੱਡੀ। ਆਓ ਦੇਖੋ ਸਾਧ ਪਿੰਡ ਦੇ, ਆਓ ਦੇਖੋ ਕਬੱਡੀ ਵਾਲੇ ਸਾਧ ਪਿੰਡ ਦੇ। ਗੋਸ਼ਾ ਕਹਿੰਦੇ ਬੇਲ ਬੇਲ ਕੇ ਕਬੱਡੀਆਂ ਪਾਉਂਦਾ ਹੈ। ਆਹ ਤੇਜੀ ਚੱਲਿਆ ਲੁਧਿਆਣੇ ਵਾਲਾ, ਕੈਂਟ ਪਿੰਡ ਹੈ ਜਿੱਥੋਂ ਦਾ ਪਾਲ ਤਕੜਾ ਖੇਡਿਆ, ਉਸੇ ਪਿੰਡ ਦਾ ਕਹਿੰਦੇ ਗੱਭਰੂ ਕਬੱਡੀ ਪਾ ਰਿਹਾ ਹੈ। ਪਹਿਲਾਂ ਇੱਕ ਬਜ਼ੁਰਗ ਨੇ ਦੱਸਿਆ ਕਿ ਉਸੇ ਗਰਾਊਂਡ ਦੇ ਵਿੱਚ ਬਲਵਿੰਦਰ ਫਿੱਟੂ ਵੀ ਕਬੱਡੀਆਂ ਪਾਉਂਦਾ ਰਿਹਾ। ਇਸ ਚਨਾਰਥਲ ਦੇ ਗਰਾਊਂਡ ਦੇ ਵਿੱਚ ਬਲਵਿੰਦਰ ਵੀ ਕਰਦਾ ਹੈ। ਚਾਰ ਜਾਫੀ ਹੈ ਰਵੀ ਮਨੀ। ਓਏ ਕਹਿੰਦੇ ਸ਼ੇਰੂ ਨੂੰ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ,
ਪਰ ਗੱਲ ਜੱਫਿਆਂ ਤੇ ਮੁੱਕਣੀ, ਰੇਡਾਂ ਭਾਵੇਂ ਲੱਖ ਪੈਂਦੀਆਂ। ਯਾਦਵਿੰਦਰ ਆਸਟ੍ਰੇਲੀਆ ਵੱਲੋਂ ਸਾਰੇ ਰੈਫਰੀਆਂ ਦੇ ਲਈ ਵਿਸ਼ੇਸ਼ ਤੌਰ ਤੇ ਮਾਣ ਸਤਿਕਾਰ ਪੁੱਜੇ ਹੈ। ਕਬੱਡੀਆਂ ਪੈਣਗੀਆਂ ਕੈਂਟ ਵਾਲੇ ਤੇਜ਼ੀ ਦੀਆਂ। ਔਰ ਸਾਹਮਣੇ ਕਹਿੰਦੇ ਇਸ ਵੇਲੇ ਨੌਜਵਾਨ ਅਮਨਾ ਸੈਂਕਲੀ ਸਾਹਿਬ ਵਾਲਾ ਧਨੌਰੀ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਇਹ ਰੌਂਕਿਆਂ ਵਾਲਾ ਗੁਰਬਖਸ਼ ਸਿੰਘ ਹੈ, ਇਹ ਗੋਸ਼ਾ ਰੌਂਕਿਆਂ ਵਾਲਾ ਹੈ। ਔਰ ਸਾਹਮਣੇ ਬਾਪੂ ਸਰਦਾਰਾ ਸਿੰਘ ਦਾ ਪੋਤਰਾ ਅੱਜ ਚਨਾਰਥਲ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਹੈ। ਮਨੀ ਚੱਠਾ ਤਿਆਰ ਬਰ ਤਿਆਰ ਹੈ। ਆਓ ਮਨੀ ਦੀ ਟੱਕਰ ਕਹਿੰਦੇ ਗੋਸ਼ੇ ਨਾਲ ਪਈ ਹੋਈ ਹੈ। ਵਾਹ ਓਏ ਮੋਗੇ ਵਾਲਿਆ, ਵਾਹ ਓਏ ਰੌਂਕਿਆਂ ਵਾਲਿਆ। ਨੰਬਰ ਇਸ ਵਿੱਚ ਦਿੜ੍ਹਬਾ ਮੰਡੀ ਦੇ ਹਿੱਸੇ ਦੇ ਵਿੱਚ ਕਰ ਦਿੱਤਾ ਹੈ। 16 ਦਸੰਬਰ ਨੂੰ ਭੇਵੇ ਵਿੱਚ ਚੈਂਪੀਅਨਸ਼ਿਪ ਹੋਊਗੀ ਕਾਲੇ ਖੋਖਰਾਂ ਦੇ।
ਮੇਲਾ ਬਣ ਗਿਆ, ਮੇਲਾ ਬਣ ਗਿਆ, ਆਹ ਚਨਾਰਥਲ ਦਾ ਮੇਲਾ ਬਣ ਗਿਆ। ਆਹ ਤੇਜੀ ਆ ਗਿਆ ਕਬੱਡੀ ਪਾਉਣ ਨੂੰ।
ਹਰਦੀਪ ਸਿੰਘ ਜੀ ਉਹਨਾਂ ਵੱਲੋਂ, ਖਰੌੜ ਸਾਹਿਬ ਵੱਲੋਂ ਦੂਜੀ ਪੈ ਗਈ ਹੈ। ਦੂਜੀ ਰੇਡ ਵੀ 1100 ਦੀ ਪੈ ਗਈ ਹੈ ਕੈਂਟ ਵਾਲੇ ਤੇਜੀ ਦੀ।
ਜੱਸੀ ਦੀ ਆਹ ਕਬੱਡੀ 500 ਦੀ ਇੱਕੋ ਕਬੱਡੀ ਅੰਮ੍ਰਿਤਪਾਲ ਟਵਾਣਾ ਕਲੱਬ ਪ੍ਰਧਾਨ ਵੱਲੋਂ। ਆਹ ਕਬੱਡੀ ਕਹਿੰਦੇ ਜੱਸੀ ਧੂੜ ਦੀ 500 ਦੀ। ਜੇ ਜੱਫਾ ਲੱਗ ਗਿਆ ਜਾਫੀ ਨੂੰ, ਨਹੀਂ ਫਿਰ ਜੱਸੀ ਨੂੰ ਦਿੱਤਾ ਜਾਵੇਗਾ। ਅੰਮ੍ਰਿਤ ਟਵਾਣਾ ਕਹਿੰਦਾ ਵੀ ਆਹ ਕਬੱਡੀ ਤੇ 500 ਲਾ ਲਿਓ। ਇਹ ਵੀ ਮਨੀ ਤਿਆਰ ਹੈ, ਪਰ ਦੂਜੇ ਪਾਸੇ ਜੁਝਾਰ ਸਿੰਘ, ਪਰ ਸਾਹਮਣੇ ਓਏ ਪਟਿਆਲੇ ਵਾਲਾ। ਮੈਨੂੰ ਲੱਗਦਾ ਲੋਟ ਨਹੀਂ ਆਉਂਦਾ। ਆਹ ਭੱਜ ਗਿਆ, ਆਹ ਭੱਜ ਗਿਆ। ਮੈਨੂੰ ਲੱਗਦਾ ਮੈਚ ਬੋਲੇ ਸੋ ਨਿਹਾਲ। ਇਸ ਬਾਡੀ ਬਿਲਡਰ ਸਰਹੰਦ ਵੱਲੋਂ ਆ ਪ੍ਰਾਈਜ਼ ਲੈ ਲੈਣ ਜੀ ਟੀਮਾਂ ਨਾਲ ਲੱਗਦੀ ਪ੍ਰਾਈਜ਼। ਜੱਸੀ ਹਾਂ ਤੇਜ਼ੀ ਕਹਿਣ ਨੇ 8 ਰੇਡਾਂ ਪਾਈਆਂ, 8 ਨੰਬਰ ਲਏ। ਗੋਸ਼ੇ ਨੇ 8 ਨੰਬਰ ਲੈ ਕੇ 8 ਨੰਬਰ ਲਏ। ਦੋਨੋਂ ਜਿਹੜੇ ਅੱਜ ਦੇ ਕਬੱਡੀ ਕੱਪ ਦੇ ਜੁਆਇੰਟ ਬੈਸਟ ਰੇਡਰ ਹੈ।
ਧਿਆਨਾ ਦਿੜ੍ਹਬੇ ਦੇ 2 ਟੱਚ ਇੱਕ ਜੱਫਾ, ਰੱਜੀ ਭੁੱਲਣ ਦੇ 2 ਟੱਚ ਇੱਕ ਜੱਫਾ। ਇਹ ਵੀ ਦੋਨੋਂ ਜਿਹੜੇ ਜੁਆਇੰਟ ਬੈਂਚ ਜਾਫੀ ਅੱਜ ਦੇ ਕਬੱਡੀ ਕੱਪ ਦੇ। ਬਹੁਤ ਬਹੁਤ ਧੰਨਵਾਦ ਜੀ ਗੋਸ਼ੇ ਲਈ।
ਬਹੁਤ ਬਹੁਤ ਧੰਨਵਾਦ।
ਆ ਵੀਰ ਕੋਲੋਂ 200 ਮਾਇਆ ਫੜ ਲਓ ਜੀ।
ਮਨੀ ਧਨੌਰੀ ਸਟੇਜ ਵੱਲ ਧਿਆਨ ਦੇਵੇ। ਮਨੀ ਧਨੌਰੀ ਜੀ, ਮੇਰੇ ਵੱਲੋਂ ਨਗਰ ਪੰਚਾਇਤ ਚਨਾਰਥਲ ਕਲਾਂ ਵੱਲੋਂ ਸਾਰੇ ਦੁਸਹਿਰੇ ਤੇ ਆਏ ਦਰਸ਼ਕਾਂ ਦਾ
ਆ ਗੋਸ਼ੇ ਲਈ 200 ਰੁਪਿਆ ਗੌਰਵ ਆ ਲੈ ਜੀ। ਇਧਰੋਂ ਬੱਬੂ ਸਰਹੰਦ ਵੱਲੋਂ ਗੋਸ਼ੇ ਰੌਂਦੇ ਵਾਲੇ ਜੀ। ਆ ਗੋਸ਼ੇ ਦਾ ਇੱਧਰ ਫੜਾ ਦਿਓ ਜੀ ਇਹਨਾਂ ਨੂੰ।
ਹੈਲੋ ਬਾਈ ਜੀ, ਕਮੈਂਟਰ ਸਾਹਿਬ, ਮੇਰੇ ਵੱਲੋਂ ਨਗਰ ਪੰਚਾਇਤ ਚਨਾਰਥਲ ਕਲਾਂ ਵੱਲੋਂ ਤੇ ਚਨਾਰਥਲ ਕਲਾਂ ਦੀ ਸਮੂਹ ਸੰਗਤ ਵੱਲੋਂ ਸਾਡੇ ਦੁਸਹਿਰੇ ਟੂਰਨਾਮੈਂਟ ਦੇ ਵਿੱਚ ਆਏ ਕੋਨੇ ਕੋਨੇ ਤੋਂ ਜਿਹੜੀ ਸਾਧ ਸੰਗਤ ਆਈ ਹੈ।